ਦੋਸਤੋ ਮੈਨੂੰ ਕਾਫੀ ਰਿਪੋਰਟਸ ਆ ਰਹੀਆਂ ਵਾ ਜਿਹੜੀ ਮੇਰੀ ਟੀਮ ਨਾਲ ਗੱਲਬਾਤ ਹੋ ਰਹੀ ਆ ਕਿ ਸਰਕਾਰੀ ਨਮਾਇੰਦਿਆਂ ਨੇ ਇਹ ਗੱਲ ਕੀਤੀ ਆ ਕਿ ਕਿ ਮੈਡੀਕਲ ਟ੍ਰੀਟਮੈਂਟ ਜਿਹੜੀ ਆ ਉਹ ਲੈ ਲਓ ਤੇ 14 ਤਰੀਕ ਨੂੰ ਮੀਟਿੰਗ ਇਹ ਕਿਸਾਨਾਂ ਦੇ ਨਾਲ ਬਹੁਤ ਵੱਟਾ ਝੂਠ ਹੋ ਰਿਹਾ ਮੈਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸ਼ਾਮਿਲ ਆ ਪਰ ਬੰਦਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਰਕਾਰ ਦੀਆਂ ਚਾਲਾਂ ਦੇ ਵਿੱਚ ਨਾ ਆਓ ਕੋਈ ਡਾਕਟਰ ਉੱਥੇ ਕੋਈ ਡਾਕਟਰ ਸੀਗਾ ਸਰਕਾਰ ਵੱਲੋਂ ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਨੇ ਇਹ ਗੱਲ ਕੀਤੀ ਕਿ ਮੈਡੀਕਲ ਟਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ 14 ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ ਮੈਂ ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਜੇ ਸਰਕਾਰ ਵਾਕਈ ਸੀਰੀਅਸ ਹੈ 14 ਤਰੀਕ ਤੱਕ ਕਿਉਂ ਵੇਟ ਕਰ ਰਹੀ ਆ ਕਿ ਉਹ ਮਰ ਜਾਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨਾਂ ਨੂੰ ਇਸ ਚਾਲ ਦਾ ਹਿੱਸਾ ਨਾ ਬਣੋ ਕੋਈ ਬੰਦਾ ਦਵਾਈਆਂ ਦੇ ਉੱਤੇ ਜ਼ਿੰਦਾ ਨਹੀਂ ਰਹਿ ਸਕਦਾ ਦਵਾਈਆਂ ਦਿੱਤੀਆਂ ਜਾਂਦੀਆਂ ਵਾ ਜਦੋਂ ਕਿਸੇ ਨੂੰ ਬਿਮਾਰੀ ਹੋਵੇ ਬਿਮਾਰੀ ਲਈ ਇਹ ਪਹਿਲੀ ਵਾਰੀ ਹਤਿਆਸ ਵਿੱਚ ਹੋ ਰਿਹਾ ਕਿ ਦਵਾਈਆਂ ਦਿੱਤੀਆਂ ਜਾ ਰਹੀਆਂ ਕਿਸੇ ਨੂੰ ਜ਼ਿੰਦਾ ਰੱਖਣ ਲਈ ਇਹ ਝੂਠ ਬੋਲਿਆ ਜਾ ਰਿਹਾ ਕਿਸਾਨਾਂ ਨਾਲ ਮੈਨੂੰ ਮੈਨੂੰ ਅਗੈਨ ਮੈਂ ਕਦੀ ਵੀ ਹਲਚਲ ਦੇ ਵਿੱਚ ਵੀਡੀਓ ਨਹੀਂ ਚਾਹੁੰਦਾ ਸਾ ਮੈਂ ਪਰ ਮੈਨੂੰ ਇੰਨੀਆਂ ਫੋਨ ਆ ਰਹੇ ਆਂ ਇੰਡੀਆ ਤੋਂ ਔਰ ਮੈਂ ਇੰਨਾ ਜ਼ਿਆਦਾ ਕਨਸਰਨਡ ਆ ਦਲੇਵਾਲ ਸਾਹਿਬ ਲਈ ਮੈਨੂੰ ਨਹੀਂ ਪਤਾ ਉਹ ਕੌਣ ਲੋਗ ਨੇ ਜਿਹੜੇ ਸਰਕਾਰ ਵੱਲੋਂ ਗਏ ਸੀ ਔਰ ਇਹ ਗੱਲਾਂ ਹੋ ਰਹੀਆਂ ਕਿ ਅਸੀਂ ਦਵਾਈਆਂ ਤੇ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਹਾਂ ਮੇਰੇ ਡਾਕਟਰ ਕੰਮ ਕਰ ਰਿਹਾ ਕਰਦੇ ਰਹਿਣਗੇ ਔਰ ਇਹ ਵੀ ਕਹਿੰਦੇ ਆ ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁੰਦਾ 24 ਘੰਟੇ ਭਾਵੇਂ ਉਹ ਪੰਜਾਬ ਸਰਕਾਰ ਦਾ ਭਾਵੇਂ ਸੈਂਟਰ ਦਾ ਔਰ ਜੋ ਤੁਸੀਂ ਝੂਠ ਵੇਖੋ ਕਿਸਾਨਾਂ ਦੇ ਬੱਚੇ ਹੁਣ ਪੜ੍ਹੇ ਲਿਖੇ ਆ ਤੁਸੀਂ ਸਾਡੇ ਨਾਲ ਝੂਠ ਨਹੀਂ ਬੋਲ ਸਕਦੇ ਤੁਸੀਂ ਕਿਸਾਨਾਂ ਨਾਲ ਫਰੇਵ ਨਹੀਂ ਕਰ ਸਕਦੇ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ ਕਿਸਾਨਾਂ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ 14 ਤਰੀਕ ਤੱਕ ਉਹ ਕੌਣ ਬੰਦਾ ਵਾ ਜਿਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ ਇਹ ਝੂਠ ਆ ਲੋਕਾਂ ਨੂੰ ਕਹਿਣਾ ਮੈਂ ਵਾਰਨਿਕ ਆ ਬਹੁਤ ਵੱਡਾ ਝੂਠ ਕਿਸਾਨਾਂ ਨਾਲ ਹੋ ਰਿਹਾ ਇਹਦੇ ਇਹਦਾ ਹਿੱਸਾ ਨਾ ਬਣੋ ਮੀਟਿੰਗ ਹਾਜੀ ਚਾਹੀਦੀ ਆ ਕੱਲ ਚਾਹੀਦੀ ਆ